ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅਸੀਂ ਵੀ ਸਾਰਾ ਪਰਿਵਾਰ ਠੀਕ ਠਾਕ ਹਾਂ ਜੀ। ਤੇ ਅੱਜ ਮੈਂ ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ ਸੀ ਨਾ, ਮੈਂ ਮੇਰੀ ਬੇਟੀ ਦਾ ਲਹਿੰਗਾ ਸਿਉਂਤਾ, ਤੇ ਅੱਜ ਵੀ ਆਪਾਂ ਇਹ ਜਿਹੜਾ ਪੂਰਾ ਕਰਨ ਵਾਲਾ ਲਹਿੰਗਾ ਸੀਗਾ, ਹਜੇ ਤੱਕ ਅੱਧਾ ਕੀ ਆਪਾਂ ਸਿਉਂਤਾ ਸੀਗਾ, ਬਲਾਊਜ਼ ਵਗੈਰਾ ਰਹਿੰਦਾ ਸੀ ਸਿਉਣ ਵਾਲਾ, ਤੇ ਉਹ ਅੱਜ ਮੈਂ ਸਿਲਾਈ ਕਰੀ ਜਾਂਦੀ ਹੈਗੀ ਆ ਬਲਾਊਜ਼ ਦੀ, ਤੇ ਤੁਹਾਨੂੰ ਵੀ ਮੈਂ ਦਿਖਾਉਣੀ ਵੀ ਆਪਾਂ ਕਿਸ ਤਰ੍ਹਾਂ ਸਿਲਾਈ ਕਰਦੇ ਹੈਗੇ ਆ। ਆ ਆਪਣਾ ਬਲਾਊਜ਼ ਸੀਗਾ ਇੱਕ ਪਾਸੇ ਦਾ, ਤੇ ਮੈਂ ਹੁਣ ਆ ਮੈਂ ਝਾਲਰ ਲਾਈ ਸੀਗੀ, ਆ ਮੈਂ ਝਾਲਰ ਲਾਈ ਹੈਗੀ ਆ। ਮੈਂ ਨਾ ਮੋਬਾਇਲ ਨੂੰ ਸਟੈਂਡ ਤੇ ਟੰਗਦਾ, ਫਿਰ ਪੂਰਾ ਵਧੀਆ ਵਲੌਗ ਬਣ ਜੂਗਾ। ਹਾਂਜੀ, ਮੈਂ ਤੁਹਾਨੂੰ ਦੱਸਿਆ ਸੀ ਪਿਛਲੇ ਵਲੌਗ ਦੇ ਵਿੱਚ, ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਲਹਿੰਗਾ ਤਾਂ ਸਟਿਚ ਕਰ ਲਿਆ ਸੀਗਾ ਤੇ ਬਲਾਊਜ਼ ਦੀ ਆਪਾਂ ਹਜੇ ਕਟਿੰਗ ਹੀ ਕੀਤੀ ਸੀਗੀ, ਤੇ ਉਹ ਆਪਾਂ ਬਲਾਊਜ਼ ਹਜੇ ਥੋੜ੍ਹਾ ਜਿਹਾ ਸਿਉਂ ਲਿਆ ਹੈਗਾ। ਤੇ ਇੱਧਰੋਂ ਦੇਖੋ ਤੁਸੀਂ, ਮੈਂ ਦਿਖਾਉਣੀ ਹੈਗੀ ਆ। ਥੋੜ੍ਹਾ ਜਿਹਾ ਨਾ ਮੈਂ ਪਵਾ ਕੇ ਦੇਖਿਆ ਸੀ ਬੇਟੀ ਦੇ ਲਹਿੰਗਾ, ਬਲਾਊਜ਼ ਦਿਖਾਇਆ ਸੀਗਾ ਪਵਾ ਕੇ, ਤੇ ਉਹ ਨਾ ਲੌਂਗ ਥੋੜ੍ਹਾ ਜਿਹਾ ਸ਼ਾਰਟ ਲੱਗਦਾ ਸੀਗਾ। ਮੈਂ ਇਸ ਤਰ੍ਹਾਂ ਦੀ ਫਰਿੱਲ ਲਾਤੀ ਹੈਗੀ ਆ, ਇਸ ਤਰ੍ਹਾਂ ਦੀ ਦੋ ਕੁ ਇੰਚ ਦੀ ਫਰਿੱਲ ਲਾਤੀ ਆ ਬਲਾਊਜ਼ ਦੇ ਉੱਪਰ, ਤੇ ਥੋੜ੍ਹਾ ਜਿਹਾ ਲੌਂਗ ਵੀ ਹੋ ਗਿਆ ਤੇ ਦੇਖਣ 'ਚ ਵੀ ਵਧੀਆ ਲੱਗਦਾ, ਡਿਜ਼ਾਈਨ ਵੀ ਬਣ ਗਿਆ। ਇੱਧਰ ਆਪਾਂ ਮੋਢੇ ਤੇ ਵੀ ਲਾਤਾ ਹੈਗਾ। ਮੋਢਾ ਵੀ ਮੈਨੂੰ ਥੋੜ੍ਹਾ ਜਿਹਾ ਉਹ ਲੱਗਦਾ ਸੀ, ਸ਼ਾਰਟ ਜਿਹਾ ਲੱਗਦਾ ਸੀਗਾ, ਤੇ ਆਪਾਂ ਮੋਢੇ ਤੇ ਵੀ ਫਰਿੱਲ ਲਾਤੀ ਆ। ਬਸ ਡੇਢ ਕੁ ਇੰਚ, ਇੱਕ ਇੰਚ ਦੀ ਫਰਿੱਲ ਹੋਊਗੀ, ਆਪਾਂ ਲਾਤੀ ਆ। ਸੋਹਣੀ ਚੀਜ਼ ਬਣ ਗਈ ਆ। ਇੱਧਰਲੇ ਹਜੇ ਮੋਢੇ ਤੇ ਲਾਉਣ ਵਾਲੀ ਹੈਗੀ ਆ, ਇੱਧਰਲੇ ਮੋਢੇ ਤੇ ਰਹਿੰਦੀ ਆ। ਜਦੋਂ ਪ੍ਰੋਪਰ ਇਹ ਲਹਿੰਗਾ ਬਣ ਗਿਆ ਨਾ ਪੂਰਾ, ਮੈਂ ਤੁਹਾਨੂੰ ਦਿਖਾਉਂਗੀ, ਬੇਟੀ ਦੇ ਪਵਾ ਕੇ ਦਿਖਾਉਂਗੀ ਵੀ ਕਿੰਨਾ ਕੁ ਵਧੀਆ ਲੱਗਦਾ ਕਿ ਕਿਸ ਤਰ੍ਹਾਂ ਦਾ ਇਹ ਸਿਉਂਤਾ ਗਿਆ ਹੈਗਾ। ਤੇ ਹੁਣ ਆਪਾਂ ਇਹਦੀ ਸਿਲਾਈ ਕਰਦੇ ਹਾਂ। ਇੱਧਰਲੇ ਮੋਢੇ ਤੇ ਆਪਾਂ ਲਾਉਣੀ ਹੈਗੀ ਆ। ਮੈਂ ਤਾਂ ਇਹੀ ਕਹੂੰਗੀ ਵੀ ਲੇਡੀਜ਼ ਨੂੰ, ਹਰ ਇੱਕ ਨੂੰ ਘਰ ਵਿੱਚ ਸਿਲਾਈ ਆਉਣੀ ਚਾਹੀਦੀ ਆ, ਹੈ ਨਾ। ਇੱਕ ਤਾਂ ਆਪਾਂ ਪੈਸੇ ਕੱਪੜਿਆਂ ਤੇ ਲਾਉਣੇ ਲਾਉਣੇ, ਉਹ ਤਾਂ ਫਿਰ ਆਪਾਂ ਨੂੰ ਲਾਉਣੇ ਹੀ ਪੈਂਦੇ, ਕਿਉਂਕਿ ਆਪਾਂ ਕੱਪੜੇ ਬਣਾਉਣੇ ਹੁੰਦੇ ਆ, ਤੇ ਆਪਾਂ ਨੂੰ ਫਿਰ ਬਾਹਰੋਂ ਜਦੋਂ ਸਮਾਉਣੇ ਹੈਗੇ ਆ ਤੇ ਉਹ ਵੀ ਆਪਾਂ ਨੂੰ ਦੇਣੇ ਪੈਂਦੇ ਹੈਗੇ, ਕਿਉਂਕਿ ਸਿਲਾਈ ਦੇ ਤਾਂ ਪੈਸੇ ਆਪਾਂ ਨੂੰ ਦੇਣੇ ਹੁੰਦੇ ਆ, ਹੈ ਨਾ, ਤੇ ਆਪਾਂ ਨੂੰ ਡਬਲ ਖਰਚਾ ਪੈ ਜਾਂਦਾ। ਮੈਂ ਤਾਂ ਇਹੀ ਕਹੂੰਗੀ ਵੀ ਹਰ ਇੱਕ ਲੇਡੀ ਨੂੰ ਘਰ ਵਿੱਚ ਕੱਪੜੇ ਸਿੱਖ ਲੈਣੇ ਚਾਹੀਦੇ ਸ ਅਤੇ ਸਿਲਾਈ ਸਿੱਖ ਲੈਣੀ ਚਾਹੀਦੀ ਹੈ। ਜੇ ਹੁਣ ਆਪਣੇ ਬੇਟੀ ਆ ਅਤੇ ਮਾਂ, ਦੋ ਮਾਵਾਂ ਧੀਆਂ ਹੋਈਆਂ, ਜੇ ਆਪਣੇ ਦੋ ਬੇਟੀਆਂ ਤਾਂ ਤਿੰਨ ਜਣੀਆਂ ਹੋਈਆਂ, ਤਿੰਨ ਜਣੀਆਂ ਦੇ ਹੁਣ ਆਪਾਂ ਬਾਹਰੋਂ ਸੂਟ ਸਮਾਉਂਦੇ ਹਾਂ ਅਤੇ ਕਿੰਨਾ ਆਪਾਂ ਨੂੰ ਮਹਿੰਗਾ ਪੈਂਦਾ, ਹੈ ਨਾ। ਘਰ ਵਿੱਚ ਮੈਂ ਤਾਂ ਇਹੀ ਕਹੂੰਗੀ ਵੀ ਹਰ ਇੱਕ ਲੇਡੀ ਨੂੰ ਕੱਪੜੇ ਸਿੱਖ ਲੈਣੇ ਚਾਹੀਦੇ ਆ, ਕਿਉਂਕਿ ਪੈਸੇ ਦੀ ਬਚਤ ਬਹੁਤ ਜ਼ਿਆਦਾ ਹੋ ਜਾਂਦੀ ਹੈ, ਬਹੁਤ ਜ਼ਿਆਦਾ ਬਚਤ ਹੋ ਜਾਂਦੀ ਹੈ। ਬਾਕੀ ਸਿਰੇ ਵੇਲੇ ਕੁ ਵੇਲੇ ਆਪਾਂ ਜਦੋਂ ਮਰਜ਼ੀ ਮਸ਼ੀਨ ਡਾਹ ਕੇ ਅਤੇ ਆਪਾਂ ਸਿਲਾਈ ਕਰ ਸਕਦੇ ਹਾਂ, ਆਪਦੀ ਮਨਪਸੰਦ ਦਾ ਸੂਟ ਨੂੰ ਡਿਜ਼ਾਇਨ ਕਰ ਸਕਦੇ ਹਾਂ। ਹੁਣ ਤੁਸੀਂ ਦੇਖ ਲਓ ਵੀ ਆਪਾਂ ਮੈਂ ਨੈੱਟ ਲਿਆਂਦਾ ਸੀ, ਮੈਂ ਤਿੰਨ ਸੌ ਦਾ ਨੈੱਟ ਲਿਆਂਦਾ ਸੀ, ਸੌ ਰੁਪਏ ਮੀਟਰ ਨੈੱਟ ਸੀਗਾ, ਅਤੇ ਮੈਂ ਤਿੰਨ ਮੀਟਰ ਲੈ ਕੇ ਆਈ ਸੀਗੀ। ਅਤੇ ਆਵੇ ਹੁਣ ਜੇ ਮੈਂ ਬਾਹਰੋਂ ਸਿਲਾਈ ਕਰਵਾਉਂਦੀ ਤਾਂ ਮੈਨੂੰ ਕਿੰਨਾ ਮਹਿੰਗਾ ਪੈ ਜਾਂਦਾ, ਜਾਂ ਆਪਾਂ ਰੈਡੀਮੇਡ ਲਿਆਉਂਦੇ ਤਾਂ ਉਹ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਆਪਾਂ ਨੂੰ ਕਿੰਨਾ ਮਹਿੰਗਾ ਪੈ ਜਾਂਦਾ। ਕਈ ਵਾਰ ਕੋਈ ਪੰਦਰਾਂ ਸੌ ਦਾ ਲਹਿੰਗਾ ਆਉਂਦਾ, ਕਈ ਵਾਰ ਕੋਈ ਹਜ਼ਾਰ ਦਾ ਆਉਂਦਾ, ਵੇਖੋ ਵੇਖ ਦੇ ਹਿਸਾਬ ਨਾਲ ਹੈਗਾ, ਹੈ ਨਾ। ਅਤੇ ਆਪਾਂ ਹੁਣ ਇਹ ਸਿਲਾਈ ਆਪਾਂ ਖੁਦ ਨੇ, ਹੁਣ ਮੈਨੂੰ ਸਿਲਾਈ ਆਉਂਦੀ ਸੀ ਅਤੇ ਮੈਂ ਖੁਦ ਨੇ ਸਿਲਾਈ ਕੀਤਾ, ਅਤੇ ਮੈਨੂੰ ਤਾਂ ਹੁਣ ਇਹ ਤਿੰਨ ਕੁ ਸੌ ਵੀ, ਤਿੰਨ ਸੌ ਦਾ, ਸਾਢੇ ਤਿੰਨ ਸੌ ਦਾ ਹੀ ਪੈ ਗਿਆ। ਚੱਲ ਥੋੜ੍ਹਾ ਬਹੁਤਾ ਆਪਾਂ ਆਹ ਲਾ ਲੈਂਦੇ ਹਾਂ, ਖਰਚਾ ਉੱਪਰ ਲਾ ਲੈਂਦੇ ਹੈਗੇ ਆ, ਇਹੀ ਪੈ ਗਿਆ, ਕੋਈ ਜ਼ਿਆਦਾ ਤਾਂ ਨਹੀਂ। ਅਤੇ ਜੇ ਇਹੀ ਆਪਾਂ ਬਾ ਬਾਜ਼ਾਰੋਂ ਲੈ ਕੇ ਆਉਂਦੇ ਤਾਂ ਹਜ਼ਾਰ, ਦੋ ਹਜ਼ਾਰ ਜਾਂ ਪੰਦਰਾਂ ਸੌ ਦਾ ਆਪਾਂ ਨੂੰ ਜ਼ਰੂਰ ਇਹ ਲਹਿੰਗਾ ਮਿਲਣਾ ਸੀਗਾ। ਮੈਂ ਤਾਂ ਇਹੀ ਕਹੂੰਗੀ ਹਰ ਇੱਕ ਭੈਣ ਨੂੰ ਘਰ ਵਿੱਚ ਸਿਲਾਈ ਸਿੱਖ ਲੈਣੀ ਚਾਹੀਦੀ ਆ, ਆਪਣੇ ਪੈਸੇ ਦੀ ਬਚਤ ਕਰਨੀ ਚਾਹੀਦੀ ਹੈਗੀ ਆ। ਪੈਸੇ ਦੀ ਬਹੁਤ ਜ਼ਿਆਦਾ ਬਚਤ ਹੋ ਜਾਂਦੀ ਹੈ। ਅਤੇ ਚਲੋ ਫਿਰ ਮੈਂ ਹੁਣ ਆਪਾਂ ਮੋ ਆਹ ਜਿਹੜੀ ਮੋਢੇ 'ਤੇ ਲਾਉਣੀ ਹੈਗੀ ਆ ਫਰਿੱਲ। ਅਤੇ ਤੁਸੀਂ ਨਾ ਇੱਕ ਰਿਕੁਐਸਟ ਹੈਗੀ ਆ, ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ, ਅਵਨੀਤ ਚੈਨਲ ਵਲੋਗ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਸਾਡੀਆਂ ਵੀਡੀਓ ਨੂੰ ਤੁਸੀਂ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ ਆਹ ਮੋਢੇ 'ਤੇ ਤੁਹਾਨੂੰ ਫਰਿੱਲ ਲਾ ਕੇ ਦਿਖਾਉਣੀ ਆ। ਮੇਰਾ ਨਾ ਜਿੰਨਾ ਕੁ ਟਾਈਮ ਲੱਗਦਾ ਮੈਂ ਉਨਾ ਕੁ ਟਾਈਮ ਕਈ ਵਾਰ ਮਸ਼ੀਨ 'ਤੇ ਲਾ ਲੈਂਦੀ ਹੈਗੀ ਆ ਨਾ, ਕਿ ਨਾ ਪਾਪਾ ਥੋੜ੍ਹੇ ਜਿਹੇ ਬਿਮਾਰ ਹੈਗੇ ਆ ਅਤੇ ਘਰ ਵਿੱਚ ਲੇਡੀ ਮੈਂ ਇਕੱਲੀ ਹੈਗੀ ਆ ਅਤੇ ਫਿਰ ਘਰ ਦਾ ਕੰਮ ਵੀ ਸਾਰਾ ਕਰਨਾ ਹੁੰਦਾ ਹੈਗਾ। ਉਹਦੇ ਕਰਕੇ ਫਿਰ ਜਿੰਨਾ ਕੁ ਮੈਥੋਂ ਟਾਈਮ ਲੱਗਦਾ ਕਿ ਉਨਾ ਕੁ ਮੈਂ ਟਾਈਮ ਸਿਲਾਈ ਕਰ ਲੈਂਦੀ ਹੈਗੀ ਥੋੜ੍ਹੀ ਬਹੁਤੀ, ਕੋਈ ਦੋ ਚਾਰ ਸਿਉਣਾਂ ਜਿਹੀਆਂ ਮਾਰ ਲੈਂਦੀ, ਫਿਰ ਵਿੱਚ ਦੀ ਘਰ ਦਾ ਕੋਈ ਕੰਮ ਕਰਨਾ ਹੁੰਦਾ ਹੈਗਾ, ਉੱਠ ਖੜ੍ਹਦੇ ਹਾਂ ਅਤੇ ਜਦੋਂ ਵੀ ਟਾਈਮ ਲੱਗਦਾ ਉਹਦੀ ਆਪਾਂ ਥੋੜ੍ਹਾ ਥੋੜ੍ਹਾ ਇਹ ਸਿਲਾਈ ਆਪਾਂ ਕਰ ਲੈਂਦੇ ਹੈਗੇ ਹਾਂ। ਹਾਂਜੀ, ਹੁਣ ਆਪਾਂ ਗਏ ਰਸੋਈ ਦੇ ਵਿੱਚ ਅਤੇ ਹੁਣ ਬੇਟੀ ਆਉਣ ਵਾਲੀ ਸੀ ਅਤੇ ਬਾਕੀ ਸਿਰੇ ਪੌਣੇ ਕੁ ਤਿੰਨ ਦਾ ਟਾਈਮ ਹੋ ਗਿਆ ਅਤੇ ਮੈਂ ਕਿਹਾ ਚੱਲ ਹੁਣ ਚਾਹ ਬਣਾ ਲਈਏ ਅਤੇ ਮੁੰਡੇ ਨੇ ਦੁੱਧ ਲੈ ਆਉਂਦਾ ਸੀ। ਹੁਣ ਆਪਾਂ ਚਾਹ ਬਣਾਉਂਦੇ। ਹਜੇ ਬਲਾਊਜ਼ ਅੱਧਾ ਕੁ ਰਹਿ ਗਿਆ ਸਿਉਣ ਵਾਲਾ, ਜਦੋਂ ਪੂਰਾ ਸਿਉਂਤਾ ਕਿ ਨਾ ਮੈਂ ਤੁਹਾਨੂੰ ਪੱਕਾ ਦਿਖਾਉਂਗੀ। ਹੁਣ ਆਪਾਂ ਪਹਿਲਾਂ ਤਾਂ ਚਾਹ ਬਣਾਉਣੀ ਆ। ਕੁੜੀ ਨੇ ਨਾ ਆਉਣ ਸਾਰ ਲੱਗ ਜਾਣਾ ਕਰਨ, ਮੰਮੀ ਚਾਹ ਨਹੀਂ ਬਣਾਈ ਤੇ ਤੁਸੀਂ ਚਾਹ ਨਹੀਂ ਬਣਾ ਕੇ ਰੱਖੀ। ਮੈਂ ਕਿਹਾ ਉਹਨਾਂ ਤੋਂ ਚਾਹ ਹੀ ਬਣਾ ਲਈਏ। ਬਾਹਰ ਟੋਕਰੀ ਪਈ ਸੀ ਭਾਂਡਿਆਂ ਵਾਲੀ, ਹੁਣ ਆਪਾਂ ਅੰਦਰ ਰੱਖ ਦਿੰਦੇ ਹਾਂ। ਪਹਿਲਾਂ ਗਿੱਲੇ ਜਿਹੇ ਹੁੰਦੇ ਆ ਭਾਂਡੇ, ਫਿਰ ਮੈਂ ਨਾ ਧੋ ਕੇ ਤੇ ਰੱਖ ਦਿੰਦੀ ਹੁੰਦੀ ਕੰਧ 'ਤੇ ਟੋਕਰੀ, ਫਿਰ ਵਧੀਆ ਸੁੱਕ ਜਾਂਦੇ ਆ। ਜਦੋਂ ਸੁੱਕ ਜਾਂਦੇ ਨਾ ਫਿਰ ਅੰਦਰ ਰੱਖ ਲਈਦੇ ਆ, ਫਿਰ ਚਿੱਕੜ ਹੋ ਜਾਂਦਾ, ਨਹੀਂ ਤਾਂ ਭਾਂਡਿਆਂ ਦੇ ਵਿੱਚੋਂ ਨਾ ਫਿਰ ਪਾਣੀ ਜਿਹਾ ਨਿਕਲਦਾ ਰਹਿੰਦਾ ਹੈਗਾ। ਆਪਾਂ ਚਾਹ ਦੇ ਵਿੱਚ ਪਾਵਾਂਗੇ ਅੱਧੀ ਖੰਡ ਪਾਵਾਂਗੇ ਤੇ ਅੱਧਾ ਪਾਵਾਂਗੇ ਗੁੜ। ਗੁੜ ਨਾਲ ਚਾਹ ਬਹੁਤ ਸਵਾਦ ਬਣਦੀ ਆ। ਬਾਕੀ ਸਿਰਫ ਸਰਦੀ ਸਰਦੀ ਗੁੜ ਪਾਵਾਂਗੇ, ਵੈਸੇ ਤਾਂ ਗੁੜ ਆਪਾਂ ਗੁੜ ਵਾਲੀ ਚਾਹ ਪੀਣੀ ਚਾਹੀਦੀ ਹੈ, ਫਿਰ ਸ਼ੂਗਰ ਵਗੈਰਾ ਨਹੀਂ ਹੁੰਦਾ ਹੈਗਾ। ਇੰਨਾ ਕੁ ਆਪਾਂ ਗੁੜ ਪਾਵਾਂਗੇ। ਚਾਹ ਪੱਤੀ ਹੈਗੀ ਆ ਵਧੀਆ ਮਸਾਲੇ ਵਾਲੀ, ਮਸਾਲੇ ਵਾਲੀ, ਇਹਦੇ ਵਿੱਚ ਲੌਂਗ ਇਲਾਇਚੀਆਂ ਤੇ ਹਾਂ ਲੌਂਗ ਇਲਾਇਚੀਆਂ ਤੇ ਇੱਕ ਜਿਹੜਾ ਚਾਹ ਵਾਲਾ ਮਸਾਲਾ ਹੁੰਦਾ ਹੈਗਾ ਤੇ ਉਹ ਆ, ਇਹਦੇ ਨਾਲ ਇਹ ਚਾਹ ਪੱਤੀ ਬਹੁਤ ਵਧੀਆ ਹੁੰਦੀ ਆ, ਕਾਫੀ ਸਵਾਦ ਬਣਦੀ ਹੈ ਚਾਹ ਇਹਦੇ ਨਾਲ।
ਹਾਂਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਮੇਥੀ। ਆਪਾਂ ਮੇਥੀ ਨਾ ਇੱਕ ਗੁੱਟੀ ਲਈ ਸੀਗੀ। ਇਹ ਬੱਚੇ ਕਹਿੰਦੇ ਮੰਮੀ ਸਾਨੂੰ ਮੇਥੀ ਵਾਲੇ ਪਰੌਂਠੇ ਬਣਾ ਕੇ ਦਿਓ, ਤੇ ਮੈਂ ਕਿਹਾ ਚੱਲ ਆਪਾਂ ਪਰੌਂਠੇ ਬਣਾ ਕੇ ਅੱਜ ਦੇ ਦਾਂਗੇ ਇਹਨਾਂ ਨੂੰ। ਇਹ ਮੈਂ ਪਹਿਲਾਂ ਡੋਂਗ ਕੇ ਰੱਖ ਲਈ ਸੀਗੀ, ਉਸ ਤੋਂ ਬਾਅਦ ਹੀ ਆਪਾਂ ਮਸ਼ੀਨ ਕੋਲੇ ਬੈਠੇ ਸੀਗੇ। ਪਹਿਲਾਂ ਇਹਨੂੰ ਦੋ ਤਿੰਨ ਵਾਰੀ ਪਾਣੀ ਦੇ ਨਾਲ ਧੋ ਲਿਆ ਸੀਗਾ। ਮੈਂ ਨਾ ਧੋਣ ਤੋਂ ਪਹਿਲਾਂ ਉਹ ਕਰਦੀ ਹੁੰਦੀ ਹਾਂ, ਜਦੋਂ ਧੋ ਲਾ ਨਾ ਉਸ ਤੋਂ ਬਾਅਦ ਹੀ ਡੋਂਗਦੀ ਹੁੰਦੀ। ਪਹਿਲਾਂ ਮੈਂ ਧੋਣੀ ਹੁੰਦੀ ਹਾਂ, ਉਸ ਤੋਂ ਬਾਅਦ ਹੀ ਇਹਨੂੰ ਡੋਂਗ ਲਈਦਾ। ਪਹਿਲਾਂ ਸੁਕਾ ਲੈਂਦੀ ਹਾਂ, ਫਿਰ ਵਧੀਆ ਪਾਣੀ ਸੁੱਕ ਜਾਂਦਾ, ਵਧੀਆ ਮਿੱਟੀ ਮੁੱਟੀ ਵੀ ਲਹਿ ਜਾਂਦੀ ਮੇਥੀ ਦੇ ਉੱਪਰ, ਕਾਫੀ ਮਿੱਟੀ ਮੁੱਟੀ ਹੁੰਦੀ ਹੈ ਕਈ ਵਾਰ ਤਾਂ। ਜਦੋਂ ਆਪਾਂ ਕੱਟਣ ਤੋਂ ਪਹਿਲਾਂ ਇਹਨੂੰ ਉਹ ਕਰਦੇ ਹਾਂ ਨਾ, ਧੋਣੇ ਆ, ਤੇ ਫਿਰ ਵਧੀਆ ਸਾਫ਼ ਹੋ ਜਾਂਦੀ ਆ। ਆਹ ਤੁਸੀਂ ਵੇਖ ਲਓ, ਪਹਿਲਾਂ ਆਪਾਂ ਕੱਟਣ ਤੋਂ ਪਹਿਲਾਂ ਆਪਾਂ ਉਹ ਕੀਤਾ ਸੀਗਾ, ਇਹਨੂੰ ਧੋਤਾ ਸੀਗਾ, ਤੇ ਵਧੀਆ ਇਹਦੇ ਉੱਤੋਂ ਮਿੱਟੀ ਮੁੱਟੀ ਜਿਹੀ ਲਹਿ ਗਈ ਆ। ਇਹਦੇ ਸ਼ਾਮ ਨੂੰ ਇਹਨਾਂ ਨੂੰ ਬੱਚਿਆਂ ਨੂੰ ਪਰੌਂਠੇ ਬਣਾ ਕੇ ਦਿਉਂਗੀ। ਹੁਣ ਚਾਹ ਗਈ ਉਬਲ ਆਪਣੀ, ਹੁਣ ਆਪਾਂ ਪਾਉਣੇ ਆ ਦੁੱਧ। ਆਪਾਂ ਚਾਹ ਵੀ ਬਣਾ ਲਈ ਆ, ਹੁਣ ਆਪਾਂ ਫੜਾ ਕੇ ਆਉਣੇ ਪਾਪੇ ਨੂੰ ਚਾਹ। ਆਪਾਂ ਬਣਾ ਲਈ, ਬਸ ਕੁੜੀ ਵੀ ਆਉਣ ਵਾਲੀ ਆ ਸਕੂਲੋਂ। ਹਾਂਜੀ, ਸਕੂਲੋਂ ਆ ਗਈ, ਹਾਏ ਕਰਦੇ।
ਹੈਲੋ।
ਪੇਪਰ ਕਿਵੇਂ ਹੋਇਆ?
ਵਧੀਆ ਹੋਇਆ।
ਵਧੀਆ ਹੋਇਆ ਹੈ?
ਹੂੰ ਹੂੰ ਵਧੀਆ ਹੋਇਆ ਪੇਪਰ।
ਹਾਂਜੀ, ਕਹਿੰਦੀ ਆ ਵਧੀਆ ਹੋਇਆ ਪੇਪਰ।
ਤੇ ਸੌਖਾ ਹੀ ਬਹੁਤ ਸੀ।
ਕੱਲ ਹਿੰਦੀ ਦਾ ਸੀ?
ਨਹੀਂ, ਅੱਜ ਹਿੰਦੀ ਦਾ ਸੀ, ਕੱਲ੍ਹ ਵਾਤਾਵਰਨ ਦਾ ਸੀ।
ਹੁਣ ਦੇਖਦੀ ਨਾ ਰਸੋਈ ਚੈੱਕ ਕਰਦੀ ਆ ਵੀ ਕੋਈ ਖਾਣ ਨੂੰ ਕੋਈ ਚੀਜ਼ ਪਈ ਹੈ। ਇਹ ਇਹਨੇ ਆ ਕੇ ਨਾ ਆਉਣ ਸਾਰ ਚੈੱਕ ਕਰਨੇ ਹੁੰਦਾ ਵੀ ਕੋਈ ਖਾਣ ਨੂੰ ਰਸੋਈ ਚੋਂ ਮਿਲ ਜੇ। ਹੁਣ ਰਸੋਈ ਵੇਖ ਲਓ, ਹੁਣ ਫਰਿੱਜ ਚੈੱਕ ਕਰਦੀ ਆ। ਹਾਂਜੀ, ਕੁੜੀ ਦੇ ਮੈਂ ਲਹਿੰਗਾ ਪਵਾ ਤਾ, ਆਹ ਤੁਸੀਂ ਦੇਖ ਲਓ, ਸੋਹਣਾ ਬਣ ਗਿਆ ਨਾ? ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ।
ਹਾਂ, ਸੋਹਣਾ ਲੱਗਦਾ ਮੈਨੂੰ।
ਫਰਿੱਲ ਲੱਗੀ, ਜਿਹੜੀ ਬਾਹਾਂ 'ਤੇ ਫਰਿੱਲ ਲਾਈ ਸੀ ਨਾ ਮੈਂ ਪੱਟ ਤੀ, ਅਤੇ ਮੈਂ ਹੁਣ ਨਾ ਜਿਹੜਾ ਬਲਾਊਜ਼ ਵਾਲਾ ਕੱਪੜਾ ਨਾ, ਮੈਂ ਉਸੇ ਦੀ ਨੈੱਟ ਵਾਲਾ ਜਿਹੜਾ ਹੈਗਾ ਕੱਪੜਾ ਫਲਾਵਰ ਵਾਲਾ, ਉਹੀ ਮੈਂ ਲਾ ਤਾ ਸੀਗਾ ਬਾਜੂ ਵੀ, ਅਤੇ ਉਹ ਮੈਂ ਪੱਟ ਤਾ, ਮੈਨੂੰ ਵਧੀਆ ਨਹੀਂ ਲੱਗਿਆ ਹੈਗਾ। ਅਤੇ ਆਹ ਹੈਗਾ ਇਹਦਾ ਲਹਿੰਗਾ, ਉਹ ਬਲਾਊਜ਼।
ਇਹ ਮੇਰਾ ਫਾਈਨਲ ਲੁੱਕ ਆ, ਦੇਖੋ ਤੁਸੀਂ। ਤੁਸੀਂ ਕਮੈਂਟ ਕਰਕੇ ਦੱਸੋ ਮੇਰਾ ਲਹਿੰਗਾ ਕਿਸ ਤਰ੍ਹਾਂ ਬਣਿਆ, ਤੇ ਫਿਰ ਮੇਰੀ ਮੰਮਾ ਤੁਹਾਨੂੰ ਸਟਿਚਿੰਗ ਦੀ ਵੀਡੀਓ ਪਾ ਕੇ ਤੇ ਦੱਸੂਗੀ ਕਿਵੇਂ ਲਹਿੰਗਾ ਬਣਦਾ।
ਠੀਕ ਹੈ ਜੀ। ਬੈਕ ਸਾਈਡ ਹੋਈ ਮਾੜਾ ਜਿਹਾ, ਇੱਧਰ ਵਧੀਆ ਬਣ ਗਿਆ ਨਾ, ਉੱਧਰੋਂ ਵੀ ਵਧੀਆ ਬਣ ਗਿਆ ਹੈਗਾ।
ਹਮ
ਹੂੰ, ਫਰਿੱਲ ਸੋਹਣੀ ਲੱਗਦੀ ਹੈ ਨਾ, ਪਰ ਮੈਂ ਲੱਗਦਾ ਫਰਿੱਲ ਨਾਲ ਚੀਜ਼ ਸੋਹਣੀ ਬਣ ਗਈ।
ਹੂੰ ਆਹ ਚੀਜ਼ ਆ ਡਿਜ਼ਾਈਨ ਫਲਾਵਰ ਆ, ਦੇਖੋ ਨੀਚੇ ਆ ਗਏ।
ਹਾਂ, ਸੋਹਣੇ ਡਿਜ਼ਾਈਨ ਬਣ ਗਈ।
ਚੱਲ ਠੀਕ ਹੈ। ਹਾਂਜੀ, ਕੁੜੀਆਂ ਨੂੰ ਚੜ੍ਹ ਗਿਆ ਚਾਅ ਲਹਿੰਗਾ ਪਾ ਕੇ। ਆਹੀ ਫਾਇਦਾ ਹੁੰਦਾ ਜੇ ਆਪਾਂ ਨੂੰ ਘਰ ਵਿੱਚ ਸਿਲਾਈ ਆਉਂਦੀ ਹੋਵੇ ਤਾਂ ਆਪਾਂ ਵਧੀਆ ਡਿਜ਼ਾਈਨ ਕਰ ਸਕਦੇ ਹਾਂ ਆਪਦਾ ਸੂਟ, ਵਧੀਆ ਡਰੈਸ ਤਿਆਰ ਕਰ ਸਕਦੇ ਹਾਂ। ਮਹਿੰਗੀ ਤੋਂ ਮਹਿੰਗੀ, ਸਸਤੀ ਤੋਂ ਸਸਤੀ ਆਪਾਂ ਡਰੈਸ ਤਿਆਰ ਕਰ ਸਕਦੇ ਹਾਂ ਆਪਦੀ ਮਨਪਸੰਦ। ਹਾਂਜੀ, ਅੱਜ ਦਾ ਵਲੋਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ, Avneet Vlogs ਚੈਨਲ ਨੂੰ। ਤੇ ਕਮੈਂਟਾਂ ਦੇ ਵਿੱਚ ਵੀ ਤੁਸੀਂ ਜ਼ਰੂਰ ਦੱਸ ਦਿਓ ਵੀ ਮੈਂ ਲਹਿੰਗਾ ਸੋਹਣਾ ਸਿਉਂਤਾ ਹੈਗਾ, ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ। ਮਿਲਦੇ ਆਪਾਂ ਨੈਕਸਟ ਵਲੋਗ ਵਿੱਚ, ਧੰਨਵਾਦ ਜੀ।